ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਸਭ ਠੀਕ ਠਾਕ ਹੈ ਜੀ? ਸਰ, ਸਾਡਾ ਨਾ ਜੀਰੇ ਤਿੰਨ ਮੰਜ਼ਿਲਾ ਸ਼ੋਰੂਮ ਹੈ, ਅਰੋੜਾ ਟਰਾਫੀ ਹਾਊਸ ਜੀਰੇ, ਸ਼ਾਇਦ ਹੋ ਸਕਦਾ ਨਾਮ ਸੁਣਿਆ ਹੋਵੇ ਤੁਸੀਂ। ਆਲ ਓਵਰ ਪੰਜਾਬ ਸਰ ਇਸ ਟਾਈਮ ਸਪਲਾਈ ਹੈ ਸਾਡੀ। ਬਹੁਤ ਹਾਈ ਸਕੇਲ ਤੇ ਵੈਰਾਈਟੀ ਦੇਵਾਂਗੇ। ਇੱਕ ਆਈਟਮਾਂ ਚੱਲ ਰਹੀਆਂ ਹੈਗੀਆਂ ਜਿਸ ਤਰ੍ਹਾਂ ਲੱਕੜ ਦੇ ਵਿੱਚ ਕਟਿੰਗ, ਲਾਈਟ ਵਾਲਾ ਪੀਸ ਹੈ ਸਰ, ਮਤਲਬ ਸ਼ੀਸ਼ਾ ਨਹੀਂ ਹੈਗਾ, ਲੱਕੜ ਹੈ, ਲੱਕੜ ਦੇ ਵਿੱਚ ਕਟਿੰਗ ਹੈ। ਠੀਕ ਹੈ ਸਰ। ਇਸੇ ਤਰ੍ਹਾਂ ਸਰ ਤੁਹਾਡੇ ਕਲੱਬ ਦਾ ਨਾਮ ਆ ਜਾਏਗਾ, ਜਿਸ ਤਰ੍ਹਾਂ ਵੀ ਤੁਸੀਂ ਚਾਹੋਗੇ। ਓਕੇ, ਰਾਈਟ ਹੈ ਸਰ। ਬਹੁਤ ਬੇਸ਼ੁਮਾਰ ਵੈਰਾਈਟੀ ਹੈ ਇਹਦੇ ਵਿੱਚ। ਹੈਲੋ ਸਰ, ਇਸ ਟਾਈਪ ਦੀਆਂ ਵੈਰਾਈਟੀਆਂ ਬੇਸ਼ੁਮਾਰ ਮਿਲ ਜਾਣਗੀਆਂ ਸਰ ਤੁਹਾਨੂੰ। ਰਾਈਟ ਹੈ ਸਰ। ਹੈਲੋ ਜੀ। ਬਾਕੀ ਇਹ ਪਾਰਟੀਆਂ ਦੇ ਮਾਲ ਬਣ ਰਹੇ ਹੈਗੇ ਆ, ਕੋਈ ਕਿਤੋਂ ਦਾ ਸਰ, ਕੋਈ ਕਿਤੋਂ ਦਾ। ਬਾਕੀ ਕੱਪਾਂ ਦੀ ਵੈਰਾਈਟੀ ਹਜੇ ਸੈਕੰਡ ਫਲੋਰ ਤੇ ਹੈ, ਉਹ ਮੈਂ ਦਿਖਾਉਣਾ ਸਰ ਤੁਹਾਨੂੰ। ਠੀਕ ਹੈ ਜੀ। ਇਹ ਮਾਲ ਪਾਰਟੀਆਂ ਦੇ ਬਣ ਰਹੇ ਹੈਗੇ ਆ। ਠੀਕ ਹੈ ਸਰ।
ਦੀਦੀ।
ਹਲੋ ਸਰ, ਹੁਣ ਮੈਂ ਤੁਹਾਨੂੰ ਵੈਰਾਈਟੀ ਨਿਗਾਹ ਕਰਵਾ ਦਿੰਦਾ ਥੋੜ੍ਹੀ ਜਿਹੀ, ਦੇਖ ਲਓ। ਸਰ, ਹੁਣ ਮੈਂ ਤੁਹਾਨੂੰ ਸੈਕੰਡ ਫਲੋਰ ਤੇ ਲੈ ਕੇ ਜਾ ਰਿਹਾ, ਜਿੱਥੇ ਕਿ ਕੱਪਾਂ ਦੀ ਵੈਰਾਈਟੀ ਹੈ ਤੁਹਾਡੇ, ਬੇਸ਼ੁਮਾਰ ਵੈਰਾਈਟੀ ਹੈ। ਮਜ਼ਾ ਆ ਜਾਏਗਾ ਵੈਰਾਈਟੀ ਦੇਖ ਕੇ। ਇੱਦਾਂ ਦੀ ਆਈਟਮ ਹੈ ਸਰ। ਹੈਲੋ ਸਰ, ਕੱਪ ਹੀ ਕੱਪ ਹੈ, ਕੱਪ ਹੀ ਕੱਪ ਹੈ। ਇੱਕ ਕੱਪ ਦੇ ਪਿੱਛੇ ਸਰ ਤਿੰਨ ਤਿੰਨ ਚਾਰ ਚਾਰ ਕੱਪ ਪਏ ਹੋਏ ਆ, ਖਿਆਲ ਰੱਖ ਲਿਓ। ਬਹੁਤ ਵੈਰਾਈਟੀ ਹੈ ਕੱਪਾਂ ਦੀ। Hello sir, all over Punjab sir supply ਹੈ ਤੁਹਾਡੇ ਭਰਾਵਾਂ ਦੀ ਕਿਰਪਾ ਨਾਲ। ਪੱਚੀ ਸਾਲ ਹੋ ਗਏ ਸਾਨੂੰ ਕੰਮ ਕਰਦੇ ਨੂੰ ਅੱਜ। ਹੈਲੋ ਸਰ, ਇੱਕ ਕੱਪ ਦੇ ਪਿੱਛੇ ਵੀਰ ਜੀ ਤਿੰਨ ਤਿੰਨ ਕੱਪ ਪਏ ਹੋਏ ਆ। ਲਓ ਸਰ, ਨਿਗਾਹ ਕਰ ਲਓ। ਲਓ ਜੀ। ਬਾਕੀ ਤਾਂ ਦੇਖੋ ਜੀ, ਮੇਨ ਹੁੰਦਾ ਹੈ ਆ ਕੇ ਹੀ ਪਤਾ ਲੱਗਦਾ ਸਹੀ, ਠੀਕ ਹੈ ਨਾ। ਇਹ ਤਾਂ ਤਾਂ ਥੋੜ੍ਹਾ ਜਿਹਾ ਤੁਹਾਨੂੰ ਸਿਰਫ ਆਈਡੀਆ ਹੋ ਜਾਏਗਾ ਕਿ ਹਾਂ ਬਈ ਮਜ਼ਾ ਆ ਗਿਆ ਵੈਰਾਈਟੀ ਦੇਖ ਕੇ। ਰਾਈਟ ਹੈ ਸਰ। ਬਾਕੀ ਸਰ ਮਾਲ ਦੀ ਪਹੁੰਚ ਦੇਵਾਂਗੇ ਤੁਹਾਨੂੰ, ਜਿਹੜੀ ਵੀ ਜਗ੍ਹਾ ਤੁਸੀਂ ਕਹੋਗੇ ਉੱਥੇ ਮਾਲ ਤੁਹਾਡਾ ਪਹੁੰਚ ਜਾਏਗਾ, ਘਰ ਤੱਕ ਪਹੁੰਚ ਜਾਏਗਾ ਮਾਲ। ਠੀਕ ਹੈ ਜੀ। ਮਾਲ ਭੇਜਣ ਦਾ ਕੋਈ ਖਰਚਾ ਨਹੀਂ ਲਿਆ ਜਾਏਗਾ ਤੁਹਾਡੇ ਕੋਲੋਂ। ਰੇਟਾਂ ਦਾ ਫਰਕ ਜ਼ਮੀਨ ਅਸਮਾਨ ਦਾ ਦੇਵਾਂਗੇ ਤੁਹਾਨੂੰ, ਤੁਸੀਂ ਕਹੋਗੇ ਯਾਰ ਵਾਕਿਆ ਠੀਕ ਹੈ। ਹੈਲੋ ਸਰ, ਹੈਲੋ ਜੀ। ਆਹ ਜ਼ਮੀਨ 'ਤੇ ਪਏ ਆ ਸਰ ਕੱਪ ਸਾਰੇ।
ਲਓ ਜੀ। ਲਓ ਸਰ, ਹੁਣ ਮੈਂ ਲੈ ਕੇ ਜਾ ਰਿਹਾ ਸਰ ਤੁਹਾਨੂੰ ਥਰਡ ਫਲੋਰ ਤੇ। ਉੱਥੇ ਇਸ ਟਾਈਪ ਦੀਆਂ ਵੈਰਾਈਟੀਆਂ ਹੋਣਗੀਆਂ ਸਰ, ਇਹ ਚੀਜ਼, ਠੀਕ ਹੈ ਜੀ। ਬੇਸ਼ੁਮਾਰ ਵੈਰਾਈਟੀ ਹੈ ਇਸ ਟਾਈਪ ਦੀ, ਬੇਸ਼ੁਮਾਰ, ਜੋ ਜੀ ਮਰਜ਼ੀ ਤੁਸੀਂ ਲਓ। ਹਲੋ, ਹੁਣ ਤੁਹਾਨੂੰ ਥਰਡ ਫਲੋਰ ਤੇ ਲੈ ਕੇ ਜਾ ਰਹੇ ਹਾਂ। ਨਿਗਾਹ ਕਰ ਲਓ ਸਰ ਇੱਕ ਵਾਰੀ। ਲਓ ਜੀ, ਲਓ ਸਰ, ਵਾਲਪੇਪਰ ਟਾਈਪ ਅੰਟੀਕ ਆਈਟਮਾਂ, ਠੀਕ ਹੈ ਜੀ। ਧਾਗਾ ਲੱਗਿਆ ਪਈਆਂ ਸਰ ਮਾਲ ਦੀਆਂ, ਜਿੰਨਾ ਮਰਜ਼ੀ ਮਾਲ ਲਓ। ਹੈਲੋ ਜੀ, ਮਤਲਬ ਇਹ ਆਈਟਮ ਭਾਜੀ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ, ਖਿਆਲ ਰੱਖ ਲਿਓ। ਹੈਲੋ ਸਰ, ਇਹ ਉੱਦਾਂ ਹੀ ਸਰ ਲੱਕੜ ਦੇ ਵਿੱਚ ਕਟਿੰਗ, ਜਿਸ ਤਰ੍ਹਾਂ ਲਾਈਟ ਵਾਲਾ ਪੀਸ ਦਿਖਾਇਆ ਸੀ ਮੈਂ ਤੁਹਾਨੂੰ ਨੀਚੇ, ਉਸੇ ਟਾਈਪ ਦੇ ਵਿੱਚ ਇਦਾਂ ਹੀ ਵਾਲਪੇਪਰ ਦੀਆਂ ਆਈਟਮਾਂ ਅੰਟੀਕ, ਜਿੱਦਾਂ ਦੇ ਤੁਸੀਂ ਕਹੋਗੇ ਉੱਦਾਂ ਦੇ ਪੀਸ ਤਿਆਰ ਹੋ ਜਾਣਗੇ। ਲਓ ਸਰ, ਲਓ ਜੀ, ਕੋਈ ਉਸੇ ਤਰ੍ਹਾਂ ਹੀ ਸਰ ਜਿਸ ਤਰ੍ਹਾਂ ਮੈਂ ਤੁਹਾਨੂੰ ਨੀਚੇ ਦਿਖਾਇਆ ਸੀ ਲੱਕੜ ਦੇ ਵਿੱਚ ਕਟਿੰਗ, ਲਾਈਟ ਵਾਲੇ ਪੀਸ, ਬੇਤਹਾਸ਼ਾ ਡਿਮਾਂਡ ਹੈ ਸਰ ਇਹਨਾਂ ਆਈਟਮਾਂ ਦੀ। ਹੈਲੋ ਸਰ, ਲਓ ਜੀ, ਉਹ ਦੇਖੋ ਸਰ, ਸਿਰਫ ਸੌ ਰੁਪਏ ਦਾ ਪੀਸ ਹੈ ਵੀਰ ਜੀ, ਠੀਕ ਹੈ। ਇੱਦਾਂ ਹੀ ਨਾਮ ਵਗੈਰਾ ਲਿਖ ਕੇ ਸਾਰਾ ਕੁਝ ਕਰਕੇ ਇੱਦਾਂ ਹੀ ਅਗਰ ਜੇ ਤੁਸੀਂ ਕੋਈ ਵਾਲਪੇਪਰ ਬਣਾਉਣਾ ਹੈ, ਇਸ ਟਾਈਪ ਦਾ ਵਾਲਪੇਪਰ ਬਣ ਜਾਏਗਾ ਸਿਰਫ ਸੌ ਰੁਪਏ ਦੇ ਵਿੱਚ। ਜਿਵੇਂ ਜਲੰਧਰ ਏਰੀਆ ਦਾ ਮਾਲ ਬਣਿਆ ਪਿਆ, ਆ ਮੋਗੇ ਏਰੀਆ ਦਾ ਬਣਿਆ ਪਿਆ, ਆ ਗੋਲੇ ਵਾਲੇ ਏਰੀਆ ਦਾ ਮਾਲ ਬਣਿਆ ਪਿਆ, ਫਰੀਦਕੋਟ ਝੰਡਿਆਣੇ ਦਾ ਬਣਿਆ ਪਿਆ, ਇੱਦਾਂ ਹੀ ਸਰ ਧੰਨਾ ਸ਼ਹੀਦ, ਠੀਕ ਹੈ ਜੀ। ਹੈਲੋ ਜੀ, ਘੁਮਿਆਰਾ, ਠੀਕ ਹੈ ਜੀ। ਹੈਲੋ ਸਰ, ਇਹ ਸੌ ਰੁਪਏ ਤੋਂ ਆਈਟਮ ਸਰ ਸ਼ੁਰੂ ਹੋ ਜਾਂਦੀ ਹੈ। ਇਹ ਨਾਨਕ ਸਰ, ਠੀਕ ਹੈ ਜੀ। ਬੇਤਹਾਸ਼ਾ ਡਿਮਾਂਡ ਇਹਨਾਂ ਤਰ੍ਹਾਂ ਦੀਆਂ ਆਈਟਮਾਂ, ਬਹੁਤ ਵੈਰਾਈਟੀ ਮਿਲੇਗੀ ਸਰ ਤੁਹਾਨੂੰ ਅਲੱਗ ਹਟ ਕੇ। ਇਸੇ ਤਰ੍ਹਾਂ ਸਰ ਮੈਂ ਜਿਸ ਤਰ੍ਹਾਂ ਤੁਹਾਨੂੰ ਦਿਖਾਇਆ ਸੀ ਲੱਕੜ ਦੇ ਵਿੱਚ ਕਟਿੰਗ, ਲਾਈਟ ਵਾਲਾ ਪੀਸ, ਘੜੀ ਵਾਲਾ ਪੀਸ, ਇੱਦਾਂ ਦੀਆਂ ਆਈਟਮਾਂ ਬੇਸ਼ੁਮਾਰ ਹੈ ਸਰ। ਚਲੋ ਠੀਕ ਹੈ ਸਰ, ਬਹੁਤ ਮਿਹਰਬਾਨੀ ਹੈ। ਇੱਕ ਵਾਰੀ ਜ਼ਰੂਰ ਗੇੜਾ ਮਾਰੋ, ਠੀਕ ਹੈ। ਬਾਕੀ ਜਿਸ ਤਰ੍ਹਾਂ ਤੁਹਾਨੂੰ ਅੱਛਾ ਲੱਗਦਾ, ਠੀਕ ਹੈ ਸਰ। ਆਇਆ ਤਾਂ ਤੁਹਾਡਾ ਪੂਰਾ ਪੂਰਾ ਮਾਨਤਾਨ ਹੋਏਗਾ ਸਰ, ਰੇਟਾਂ ਵੱਲੋਂ, ਵੈਰਾਈਟੀ ਵੱਲੋਂ। ਤੁਸੀਂ ਕਹੋਗੇ ਠੀਕ ਹੈ ਯਾਰ, ਮਜ਼ਾ ਆ ਗਿਆ। ਓਕੇ ਸਰ, ਰਾਈਟ ਹੈ, thank you sir.